ਐਮਸੀ ਸਾਹਿਬ, ਇੱਥੇ ਪਤਾ ਲੱਗਾ ਵੀ ਇੱਥੇ ਖੂਹੀ ਦੇ ਵਿੱਚ ਇੱਕ ਬਾਰਾਸਿੰਘਾ ਡਿੱਗਾ ਹੈ।
ਹਾਂਜੀ, ਹਾਂਜੀ।
ਤੇ ਜਦ ਕਿ ਇਹ ਰਿਹਾਇਸ਼ੀ ਇਲਾਕਾ ਆ, ਦਿਓਗੇ ਜਾਣਕਾਰੀ ਕੀ ਗੱਲ?
ਹਾਂਜੀ, ਮੈਨੂੰ ਤਕਰੀਬਨ 11:30 ਵਜੇ ਨਾ ਇੱਥੇ ਸਾਡੇ ਕੁੜੀ ਆ ਰੋਜੀ, ਉਹਨੇ ਫੋਨ ਕੀਤਾ ਵੀ ਇੱਥੇ ਇੱਕ ਸੁੱਕੇ ਖੂਹ ਦੇ ਵਿੱਚ ਬਾਰਾਸਿੰਘਾ ਡਿੱਗਿਆ ਆ। ਮੌਕੇ ਤੇ ਮੈਂ ਤੁਰੰਤ ਆਇਆ, ਆ ਕੇ ਦੇਖਿਆ ਤਾਂ ਬਾਕੀ ਉਹਦੀ ਮੈਂ ਫੋਟੋ ਖਿੱਚੀ। ਫੋਟੋ ਖਿੱਚਣ ਤੋਂ ਬਾਅਦ ਆਪਣੇ ਇੱਕ ਫੋਰੈਸਟ ਗਾਰਡ ਵਾ ਨਵਾਂ ਸ਼ਹਿਰ, ਉਹਦਾ ਨਾਮ ਬਿੰਦਰ ਵਾ, ਉਹਨੂੰ ਮੈਂ ਇਨਫੋਰਮ ਕੀਤਾ, ਉਹਨੂੰ ਦੱਸਿਆ ਤਾਂ ਉਹਨੇ ਫਿਰ ਮੈਨੂੰ ਰੇਂਜ ਆਫਿਸ ਦਾ ਨੰਬਰ ਦਿੱਤਾ। ਉਹ ਗੜ੍ਹਸ਼ੰਕਰ, ਮੈਂ ਉਹਨਾਂ ਵੀ ਗੱਲ ਕੀਤੀ, ਉਹਨਾਂ ਨੇ ਮੈਨੂੰ ਕਹਿਤਾ ਇਹ ਜਿਹੜਾ ਹੈ ਨਾ ਫਿਲੌਰ ਦੇ ਅੰਡਰ ਪੈਂਦਾ। ਫਿਰ ਫਿਲੌਰ ਮੈਂ ਉਹਨਾਂ ਕੋਲ ਨੰਬਰ ਲਿਆ, ਫਿਰ ਉੱਥੇ ਮੈਂ ਜਸਵੰਤ ਸਿੰਘ ਵਾ ਉੱਥੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦਾ ਸਾਡੇ ਕੋਈ ਏਰੀਆ ਨਹੀਂ ਪੈਂਦਾ। ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਇੱਦਾਂ ਨਹੀਂ ਪੈਂਦਾ, ਉਹ ਇੱਦਾਂ ਕਰੀ ਕੁਰੀ ਜਾਂਦੇ। ਫਿਰ ਮੈਂ ਗਾਰਡ ਉੱਥੇ ਜਿਹੜਾ ਉਹਨੂੰ ਕਿਹਾ, ਮੈਂ ਕਿਹਾ ਗੱਲ ਸੁਣੋ, ਕੱਲ੍ਹ ਨੂੰ ਰਾਤ ਨੂੰ ਅਗਰ ਕੋਈ ਇਹਨੂੰ ਕੱਢ ਕੇ ਲੈ ਗਿਆ, ਸਾਡੇ ਕੋਈ ਰਾਖੀ ਨਹੀਂ ਹੋਣੀ ਹੈਗੀ ਆ, ਤੁਸੀਂ ਜ਼ਿੰਮੇਵਾਰ ਹੋਵੋਗੇ। ਉਹ ਕਹਿੰਦਾ ਜੀ ਮੈਂ ਕਰ ਰਿਹਾ, ਗੱਡੀ ਆ ਰਹੀ ਆ ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਗੱਡੀ ਗਈ ਹੋਆ। ਅਸੀਂ ਕਹਿੰਦੇ ਮੈਂ ਬੰਦੇ ਭੇਜ ਰਿਹਾ, ਬੜੀ ਜਲਦੀ ਅਸੀਂ ਉਹਨੂੰ ਕੱਢ ਕੇ ਲੈ ਜਾਵਾਂਗੇ। ਮੈਂ ਕਿਉਂਕਿ ਇਹ ਸੁੱਕਾ ਖੂਹ ਆ, ਉੱਪਰੋਂ ਕੋ ਐਵੇਂ ਉਹਨੂੰ ਇਸ ਵੇਲੇ ਤਾਂ ਅਸੀਂ ਉਹਨੂੰ ਫੜਿਆ, ਜੇ ਅਸੀਂ ਕੱਢਣ ਨੂੰ ਤਾਂ ਅਸੀਂ ਕੱਢ ਦਿੰਦੇ ਆ। ਮੈਂ ਕਿਹਾ ਸਾਡੇ ਕੋਲ ਫੜ ਹੋਣਾ, ਇਹਨੇ ਛੱਡਣਾ ਕਿੱਥੇ ਆ, ਕਿੱਥੇ ਜਾਣਾ ਸੀ? ਇਸ ਕਰਕੇ ਤੂੰ ਜ਼ਿੰਮੇਵਾਰ ਵਾ, ਤਾਂ ਜਿਹੜੇ ਵਾਈਲਡ ਐਨੀਮਲ ਇਹ ਨੇ ਲਾਈਫ ਬਚਾਉਣ ਵਾਲੇ, ਉਹਨਾਂ ਨੂੰ ਭੇਜੋ, ਤੁਰੰਤ ਇਹਨੂੰ ਕੱਢਿਆ ਜਾਵੇ। ਇਹ ਮੈਂ ਸਾਰਾ ਫੋਨ ਕਰਤਾ।
ਭਾਟੀ ਸਾਹਿਬ, ਕਿੰਨੇ ਕੁ ਵਜੇ ਤੁਸੀਂ ਜਾਣਕਾਰੀ ਦਿੱਤੀ ਹੈ?
ਤਕਰੀਬਨ ਇਹ 11:30 ਵਜੇ ਲੱਗ ਲੱਗਾ ਮੈਂ ਜੀ ਸਵੇਰ ਦੇ। ਤਾਂ ਜਿੱਦਾਂ ਮੈਨੂੰ ਪਤਾ ਲੱਗਿਆ, ਉਹ ਤੋਂ ਬਾਅਦ ਫਿਰ ਮੈਂ ਪੱਤਰਕਾਰ ਵੀਰਾਂ ਨੂੰ ਵੀ ਦੱਸਿਆ ਹੈਗਾ, ਜਿਹੜੇ ਜਿਹੜੇ ਮੇਰੇ ਸੰਬੰਧ ਸੀਗੇ ਉਹਨਾਂ ਨੂੰ ਮੈਂ ਮੰਨ ਲਓ ਉਹਨਾਂ ਤੇ WhatsApp ਕੀਤੇ, ਬਿਰਦੀ ਸਾਹਿਬ ਬੈਠੇ, ਐਸਡੀਐਮ ਦਫ਼ਤਰ ਵੀ ਦੱਸ ਕੇ ਆਇਆ ਹੈਗਾ।
ਤੇ ਲੋਕਲ ਅਜੇ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਜੀ?
ਕੋਈ ਨਹੀਂ ਅਜੇ ਤੱਕ ਪਹੁੰਚਿਆ ਜੀ ਇੱਥੇ।
ਕੋਈ ਪੁਲਿਸ ਡਿਪਾਰਟਮੈਂਟ ਨੂੰ ਵੀ ਦੱਸਿਆ ਜੀ?
ਪੁਲਿਸ ਡਿਪਾਰਟਮੈਂਟ ਨੂੰ ਮੈਂ ਦੱਸਿਆ, ਜੇ ਕਹੋ ਤਾਂ ਮੈਂ ਉਹਨੂੰ ਵੀ ਦੱਸ ਦਿੰਦਾ ਹੈਗਾ। ਤਾਂ ਬਾਕੀ ਇਹ ਖੂਹ ਦੇ ਵਿੱਚ ਡਿੱਗਿਆ ਕਰਕੇ ਇੱਥੇ ਇਹਦੀ ਸੇਫ ਹੈਗੀ ਆ, ਤਾਂ ਕੋਈ ਇੱਦਾਂ ਦੀ ਜਾਨ ਇਹਨੂੰ ਖਤਰਾ ਨਹੀਂ ਕੋਈ ਹੈਗਾ ਆ, ਕਿਉਂਕਿ ਅਸੀਂ ਜੇ ਕੱਢਦੇ ਕੱਢਣੋਂ ਤਾਂ ਅਸੀਂ ਵੀ ਕੱਢ ਸਕਦੇ ਹਾਂ। ਇਹ ਫਿਰ ਅਸੀਂ ਛੱਡਾਂਗੇ ਇਹਨੂੰ ਕਿੱਥੇ, ਇਹਦੀ ਲਾਈਫ ਕਿੱਦਾਂ ਬਚਾਵਾਂਗੇ? ਆਹ ਗੱਲ।
ਠੀਕ ਹੈ, ਧੰਨਵਾਦ।
ਕੁਲਜੀਤ ਰਾਮ।
ਇਹ ਤੁਹਾਡਾ ਪਲਾਟ ਹੈ ਜੀ?
ਹਾਂਜੀ, ਇਹ ਸਾਡਾ ਪਲਾਟ ਆ।
ਇਹਦੇ 'ਚ ਖੂਹ ਜਿਹੜਾ ਵਾ ਤੁਹਾਡਾ ਵਾ?
ਇਹ ਖੂਹ ਵੀ ਸਾਡਾ ਹੈ, ਇਹਨੂੰ ਕਾਫੀ ਚਿਰ ਤੋਂ।
ਇਹ ਬਾਰਾਸਿੰਘਾ ਕਦੋਂ ਡਿੱਗਿਆ ਵਿੱਚ ਇਹਦੇ?
ਇਹ ਅੱਜ ਸਵੇਰੇ ਕੋਈ 6-7 ਵਜੇ ਤੋਂ ਬਾਅਦ ਇਹ ਡਿੱਗਿਆ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਇਹਦੇ ਬਾਰੇ?
ਸਾਡੇ ਨਾਲ ਗਾਂਢੀ ਗੁਆਂਢੀ ਆ, ਇਹਨਾਂ ਨੇ ਕਿਤੇ ਆਵਾਜ਼ ਸੁਣੀ ਹੋਊਗੀ, ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ, ਅਸੀਂ ਫਿਰ ਆਏ ਇੱਥੇ ਦੇਖਿਆ, ਦੇਖ ਕੇ ਭਾਟੀਆ ਸਾਹਿਬ ਨੂੰ ਦੱਸਿਆ। ਬਾਕੀ ਜੋ ਵੀ ਕੰਸਰਨ ਗਾਹਾਂ ਭਾਟੀਆ ਸਾਹਿਬ ਨੇ ਕੀਤਾ, ਚਾਹੇ ਫੋਰੈਸਟ ਡਿਪਾਰਟਮੈਂਟ ਨੂੰ ਕੀਤਾ ਹੈ, ਚਾਹੇ ਮਿਊਨਿਸਪਲ ਕਮੇਟੀ ਨੂੰ।
ਅੰਦਾਜ਼ਾ ਕਿੰਨੇ ਕੁ ਵਜੇ ਪਤਾ ਲੱਗਾ ਤੁਹਾਨੂੰ ਸਵੇਰੇ?
ਸਾਨੂੰ ਕੋਈ 10 ਵਜੇ ਪਤਾ ਲੱਗ ਗਿਆ ਹੋਊਗਾ, 10 ਕੁ ਵਜੇ ਇਹਨਾਂ ਨੇ ਸੁਣਿਆ ਹੋਊਗਾ।
ਅੱਛਾ।
11 11:30 ਵਜੇ
ਮਤਲਬ ਇਹ ਅੜਿੰਗਦਾ ਸੀ, ਕੀ ਕਰਦਾ ਸੀ?
ਅੜਿੰਗਦਾ ਸੀਗਾ।
ਤਾਂ ਪਤਾ ਲੱਗਾ?
ਹਾਂਜੀ।
ਆਵਾਜ਼ ਕੂਕਾ ਮਾਰਦਾ ਹੋਣਾ।
ਕੁੱਤੇ ਵੀ ਪੈਂਦੇ ਹੋਣਗੇ। ਚਲੋ ਉਹ ਜਾਣੀ ਇਹਨਾਂ ਨੂੰ ਹੀ ਪਤਾ ਲੱਗਾ ਤਾਂ ਫਿਰ ਇਹਨਾਂ ਨੇ ਸਾਨੂੰ ਦੱਸਿਆ। ਅਸੀਂ ਫਿਰ ਭਾਟੀਆ ਸਾਹਿਬ ਤੱਕ ਇਹ ਇਨਫੋਰਮੇਸ਼ਨ ਦਿੱਤੀ। ਇਹਨਾਂ ਨੇ ਫਿਰ ਗਾਂਹ ਫੋਰੈਸਟ ਡਿਪਾਰਟਮੈਂਟ ਨੂੰ ਜਾਂ ਪੁਲਿਸ ਸਟੇਸ਼ਨ ਨੂੰ, ਕਮੇਟੀ ਘਰ ਨੂੰ, ਜੋ ਵੀ ਕੀਤਾ ਇਹਨਾਂ ਨੇ ਹੀ ਕੀਤਾ।
ਠੀਕ।
ਹੁਣ ਸਾਨੂੰ ਤਾਂ ਇਹ ਆ ਵੀ ਵਿਚਾਰੇ ਨੂੰ ਲੈ ਜਾਣਾ ਇੱਥੇ, ਐਵੇਂ ਕੋਈ ਮਾਰ ਦਊ ਜਾਂ ਖਾਣ ਨੂੰ ਬਥੇਰੇ ਤੁਰੇ ਫਿਰਦੀ ਦੁਨੀਆ।
ਪਹਿਲਾਂ ਵੀ ਇਦਾਂ ਦੇ ਜਾਨਵਰ ਦੇਖਣ ਨੂੰ ਮਿਲੇ?
ਨਹੀਂ, ਇੱਧਰ ਨਹੀਂ ਆਇਆ ਕਦੀ ਵੀ, ਇਹ ਪਹਿਲੀ ਵਾਰੀ ਹੋਇਆ। ਲੇਖੇ ਭੁਲੇਖੇ ਚ ਆ ਗਿਆ ਵਿਚਾਰਾ, ਹਰਿਆਲੀ ਦੇਖ ਕੇ ਪੱਠੇ ਖਾਣ ਆਇਆ ਹੋਊਗਾ।
ਆ ਪੱਠੇ ਪੁੱਠੇ ਥੋੜੇ ਸਿੱਟਦੇ ਉਹਨੂੰ ਯਾਰ ਤੋਂ। ਘਬਰਾਇਆ ਬਹੁਤ।
ਘਬਰਾਇਆ, ਹੁਣ ਕੰਬਣ ਲੱਗ ਪਿਆ ਜ਼ਿਆਦਾ ਬੰਦੇ ਦੇਖ ਕੇ।
ਇੱਥੇ ਬਿੰਦਰ ਆ ਉਹ ਗਾਰਡ, ਉਹਨੂੰ ਤੁਰੰਤ ਦੱਸਿਆ। ਤਾਂ ਉਹ ਤੋਂ ਬਾਅਦ ਰੇਂਜ ਆਫੀਸਰ ਨੰਬਰ ਦਿੱਤਾ, ਫਿਰ ਮੈਂ ਉੱਥੇ ਗੜ੍ਹਸ਼ੰਕਰ ਵੀ ਉਹਨਾਂ ਨੂੰ ਦੱਸਿਆ। ਉਹਨੇ ਫਿਲੌਰ ਦਾ ਮੈਂ ਨੰਬਰ ਦਿੱਤਾ, ਮੈਂ ਫਿਲੌਰ ਵੀ ਫੋਨ ਕੀਤਾ। ਫਿਲੌਰ ਵਾਲੇ ਕਹਿੰਦੇ ਸਾਡੇ ਕੋਲ ਏਰੀਆ ਨਹੀਂ ਹੈਗਾ। ਫਿਰ ਮੈਂ ਗਾਰਡ ਨੂੰ, ਬਿੰਦਰ ਨੂੰ।